ਇੱਕ ਵਾਰੀ ਦੁਬਾਰਾ ਕਰਿਓ, ਦੁਬਾਰਾ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ Hashia ਲੋਕ ਦਲ ਵੱਲੋਂ ਪਹਿਲਾਂ ਤੇ ਪਿੰਡਾਂ ਦੇ ਵਿੱਚ ਜਾ ਕੇ ਆਏ ਸੀਗੇ ਤੇ ਉਧਰੋਂ ਫਿਰ ਹੁਣ ਇੱਥੇ ਆਏ ਆ, ਇੱਥੇ ਖੜੇ ਆ। ਇੱਥੇ ਸਾਡੇ ਕੋਲ ਘਣੀਆਂ ਕੇ ਬੇਟ ਤੋਂ ਆਹ ਜਿਹੜੀ ਇੱਕ ਜਿਹੜੇ ਸਾਥੀ ਨੇ ਖੜੇ ਨੇ ਤੇ ਇਹਨਾਂ ਦੇ ਕਹਿਣ ਦੇ ਅਨੁਸਾਰ ਵੀ ਇਹਨਾਂ ਦੇ ਪਿੰਡ ਤੱਕ ਸਿਰਫ ਇੱਕ ਟਰਾਲੀ ਜਿਹੜੀ ਪਹੁੰਚੀ ਸੀਗੀ, ਉਸ ਤੋਂ ਬਾਅਦ ਕਿਸੇ ਨੇ ਬਾਤ ਨਹੀਂ ਪੁੱਛੀ। ਅੱਜ 10 ਦਿਨ ਬਾਅਦ ਕਹਿੰਦੇ ਵੀ ਆਰਮੀ ਵਾਲੇ ਉੱਥੇ ਜਵਾਨ ਆਏ ਸੀਗੇ। ਆਰਮੀ ਵਾਲੇ ਜਵਾਨਾਂ ਨੇ ਇਹ ਜਿੱਥੇ ਕੋਈ ਸਮਾਨ ਪਹੁੰਚਾਇਆ, ਉੱਥੇ ਨਾਲ ਹੀ ਇਹਨਾਂ ਨੂੰ ਇਹ ਕਿਹਾ ਵੀ ਸਾਡੇ ਕੋਲ ਕੁਝ ਰਸਦ ਪਈ ਆ, ਉਹ ਤੁਸੀਂ ਲੈ ਜਾਓ। ਆ ਤੁਸੀਂ ਪਿੱਛੇ ਟਰਾਲੀ ਵੇਖ ਸਕਦੇ, ਇਹ ਆਰਮੀ ਵਾਲੇ ਜਿਹੜੇ ਕਰ ਰਹੇ ਨੇ। ਇਹ ਮੇਰਾ ਵੀਰ ਰਣਜੀਤ ਸਿੰਘ ਜੀ, ਕੁਲਜੀਤ ਸਿੰਘ ਜੀ, ਤੁਹਾਡਾ ਨਾਂ ਜੀ? ਹਾਂਜੀ, ਰਤਨ ਸਿੰਘ, ਤੁਹਾਡਾ ਨਾਂ ਜੀ? ਜੀ, ਇਹ ਸਾਥੀ ਜਿਹੜੇ ਆਏ ਨੇ, ਸਾਥੀਆਂ ਸਮੇਤ ਆਏ ਨੇ। ਇਹਨਾਂ ਦੀ ਜਿਹੜੀ ਇਹ ਗੁਹਾਰ ਹੈ ਵੀ ਸਾਨੂੰ ਅਜੇ ਪਸ਼ੂਆਂ ਵਾਸਤੇ ਚਾਰੇ ਦੀ ਵੀ ਲੋੜ ਆ, ਉਹ ਹੈ ਨਹੀਂ ਆ।
ਬਾਹਰੋਂ ਤੇ ਵਿੱਚ ਕਿਉਂ ਖਲੋਤਾ?
ਪਰ ਜਿਹੜੀ ਇਸ ਵੇਲੇ ਇਹਨਾਂ ਨੂੰ ਜੋ ਪਹੁੰਚਣਾ ਚਾਹੀਦਾ ਸੀ, ਮਟੀਰੀਅਲ ਪਹੁੰਚਣਾ ਚਾਹੀਦਾ, ਉਹ ਇਹਨਾਂ ਤੱਕ ਨਹੀਂ ਪਹੁੰਚਿਆ। ਅਸੀਂ ਜਿਹੜੇ ਸਾਥੀਆਂ ਨੂੰ ਬੇਨਤੀ ਕਰਾਂਗੇ, ਇਹਨਾਂ ਨੂੰ ਵੀ ਅਸੀਂ ਬੇਨਤੀ ਕੀਤੀ ਵੀ ਜੋ ਤੁਹਾਨੂੰ ਜਿਹੜੀ ਆ ਰਸਦ ਚਾਹੀਦੀ ਆ, ਜਿਵੇਂ ਇਹਨਾਂ ਨੇ ਤਰਪਾਲਾਂ ਦੀ ਮੰਗ ਕੀਤੀ ਆ, ਜਾਂ ਇਹਨਾਂ ਨੇ ਇਹ ਕਿਹਾ ਵੀ ਸਾਨੂੰ ਜਿਹੜੇ ਕੱਪੜੇ ਲੱਤੇ ਜਿਹੜੇ ਸਭ ਭਿੱਜ ਗਏ ਨੇ, ਕਣਕ ਜਿਹੜੀ ਆ ਉਹ ਰਹੀ ਨਹੀਂ, ਸਭ ਡਰਮ ਪਾਟ ਗਏ ਨੇ, ਉਹ ਜਿਹੜੇ ਨੇ ਖਾਣ ਵਾਸਤੇ ਵੀ ਨਹੀਂ ਕੁਝ ਵੀ ਨਹੀਂ ਰਿਹਾ। ਸੋ ਉਹ ਸਾਰਾ ਡੰਗਰ, ਹਾਂਜੀ, ਭਾਂਡੇ ਟੀਂਡੇ ਸਭ ਰੁੜ ਗਿਆ, ਬਿਸਤਰੇ ਜਿਹੜੇ ਰੁੜ ਗਏ ਨੇ, ਮੰਜੇ ਇੱਕ ਇੱਕ ਦੋ ਦੋ ਬਹੁਤ ਬਹੁਤ ਸਾਰਾ ਜਿਹੜਾ ਰੁੜ ਗਿਆ। ਸੋ ਮੇਰੀ ਇਹ ਜਿਹੜੀ ਇਹਨਾਂ ਦੀ ਅਪੀਲ ਆ, ਪਿੰਡ ਘਣੀਆਂ ਕੇ ਬੰਗ ਕੱਪੜੀ, ਘਣੀਆਂ ਕੇ ਬੇਟ ਰਮਦਾਸ ਤੋਂ ਕਿੰਨਾ ਦੂਰ ਹੈ ਜੀ?
ਰਮਦਾਸ ਤੋਂ
8 ਕਿਲੋਮੀਟਰ ਜ਼ਿਆਦਾ ਹੈ। ਰਮਦਾਸ 8-10 ਕਿਲੋਮੀਟਰ ਆ, ਪਰ ਰੋਡ ਕਨੈਕਟੀਵਿਟੀ ਨਹੀਂ ਹੈ। ਤੇ ਇਹ ਟਰਾਲੀ ਜਿਹੜੀ ਹੈ, ਹੁਣ ਮੈਨੂੰ ਨਹੀਂ ਪਤਾ ਵੀ ਇਹਨਾਂ ਨੇ ਕਿੰਨੀ ਲੈ ਕੇ ਜਾਣੀ, ਕਿਵੇਂ ਲੈ ਕੇ ਜਾਣੀ ਆ, ਤੇ ਪਰ ਜਿਵੇਂ ਜਿਵੇਂ ਇਹ ਜਾਣਗੇ, ਪਰ ਅਸੀਂ ਇਹ ਜਿਹੜੀ ਸਾਰੀ ਸੰਗਤ ਨੂੰ ਬੇਨਤੀ ਕਰਦੇ ਵੀ ਭਾਈ ਉਹੋ ਜਿਹਾ ਏਰੀਆ ਚੁਣੋ। ਸਾਰੀਆਂ ਮੈਂ ਕੀ ਵੇਖਿਆ ਪਿੱਛੇ, ਜਿਹੜੇ ਪਿੰਡਾਂ ਨੂੰ ਜਾਂਦੀਆਂ ਨੇ ਟਰਾਲੀਆਂ, 50-50 ਇਕੱਠੀਆਂ ਤੁਰ ਪੈਂਦੀਆਂ ਨੇ, ਉਹ ਸੜਕ ਦੇ ਉੱਤੋਂ ਨਿਕਲ ਜਾਂਦੀਆਂ ਨੇ ਤੇ ਜਿਹੜਾ ਕੋਈ ਸੜਕ ਤੇ ਆ ਗਿਆ ਉਹਨੂੰ ਦੇ ਦਿੱਤਾ, ਜਿਹੜਾ ਕੋਈ ਰਹਿ ਗਿਆ ਉਹ ਰਹਿ ਗਿਆ। ਪਰ ਜਿਹੜੇ ਅਸਲ ਜਿਹੜੇ ਲੋਕਾਂ ਨੂੰ ਇਸ ਵੇਲੇ ਲੋੜ ਆ, ਉਹਨਾਂ ਦੇ ਆ ਤੁਹਾਡੇ ਸਾਹਮਣੇ ਜਿਹੜੀ ਹੈ ਇੱਕ ਐਗਜ਼ਾਮਪਲ ਖੜੇ ਨੇ, ਤੇ ਜਿਨ੍ਹਾਂ ਨੂੰ ਲੋੜ ਆ ਭਾਈ ਉਹਨਾਂ ਤੱਕ ਅਸੀਂ ਪਹੁੰਚਣ ਦਾ ਯਤਨ ਕਰੀਏ। ਅਸੀਂ ਜਿਹੜਾ ਮੈਸੇਜ ਆ ਤੁਹਾਡੇ ਪ੍ਰੈਸ ਰਾਹੀਂ, ਮੀਡੀਆ ਰਾਹੀਂ ਜਿਹੜੀ ਸਾਰੀ ਸੰਗਤ ਨੂੰ ਦੇਸ਼ਾਂ ਵਿਦੇਸ਼ਾਂ 'ਚ ਵੱਸਦੀ ਤੇ ਜਿਹੜੇ ਇੱਥੇ ਸੇਵਾ ਕਰ ਰਹੇ ਨੇ, ਉਹਨਾਂ ਨੂੰ ਬੇਨਤੀ ਆ, ਅਸੀਂ ਜਿਹੜੀ ਇਹਨਾਂ ਦੀ ਮਦਦ ਕਰਨ ਦਾ ਭਰੋਸਾ ਦਿੱਤਾ, ਪਰ ਜਿੰਨਾ ਕੁ ਅਸੀਂ ਕਰ ਸਕਦੇ ਅਸੀਂ ਕਰਾਂਗੇ। ਪਰ ਸਾਰਿਆਂ ਨੂੰ ਇਹ ਲੋੜ ਆ, ਸਾਰਿਆਂ ਦੀ ਇਹ ਲੋੜ ਆ ਵੀ ਉੱਥੇ ਵੇਖ ਕੇ ਉੱਥੇ ਪਹੁੰਚੋ, ਪਰ ਉੱਥੇ ਵੇਖ ਕੇ ਵੀ ਕਿਹਨੂੰ ਕਿੰਨੀ ਲੋੜ ਆ, ਉਹਨਾਂ ਦੀ ਉਹ ਲੋੜ ਜਿਹੜੀ ਆ ਉਹ ਜਿਹੜੀ ਪੂਰੀ ਕੀਤੀ ਜਾਣੀ ਚਾਹੀਦੀ ਆ। ਮੈਂ ਡਾਕਟਰ ਕਸ਼ਮੀਰ ਸਿੰਘ ਕੁੰਡਾ, ਮੇਰੇ ਨਾਲ ਸਰਦਾਰ ਜਸਵੰਤ ਸਿੰਘ ਜੀ ਨੇ, ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਰਣਜੀਤ ਸਿੰਘ ਜੀ ਰਾਣਾ ਜੀ ਨੇ, ਨਾਲ ਸਾਡੇ ਇੱਕ ਡਾਕਟਰਾਂ ਦੀ ਟੀਮ ਹੈ, ਹੋਰ ਸਾਥੀ ਜਿਹੜੇ ਅਜੇ ਕਿਉਂਕਿ ਦੁਪਹਿਰ ਦਾ ਲੰਗਰ ਵੀ ਨਹੀਂ ਅੱਜ ਛਕਣ ਦਾ ਸਮਾਂ ਮਿਲਿਆ ਤੇ ਅਸੀਂ ਹੁਣ ਇੱਧਰੋਂ ਹੋ ਕੇ ਇੱਕ ਦੋ ਪਿੰਡ, ਕਿਹੜਾ ਪਿੰਡ ਜਾਣਾ ਜੀ ਆਪਾਂ, ਉੱਧਰ ਜਾ ਰਹੇ ਆ। ਤੇ ਪਰ ਇਹ ਬੇਨਤੀ ਆ ਵੀ ਇਹਨਾਂ ਦਾ ਧਿਆਨ ਜਿਹੜਾ ਉਹਨਾਂ ਲੋਕਾਂ ਦਾ ਜ਼ਰੂਰ ਰੱਖਿਆ ਜਾਵੇ ਜਿਹਨਾਂ ਨੂੰ ਅਸਲ ਦੇ ਵਿੱਚ ਲੋੜ ਆ। ਤੇ ਜਿਹੜੇ ਪਾਰ ਤੇ ਰਾਵੀ ਤੋਂ ਪਰਲੇ ਪਾਸੇ ਪਿੰਡ ਆ ਜੀ, ਰਾਵੀ ਤੋਂ ਪਰਲੇ ਪਾਸੇ ਪਿੰਡ ਆ ਇਹਨਾਂ ਦਾ। ਤੇ ਰਾਵੀ ਦੇ ਵਿੱਚੋਂ ਦੀ ਤੇ ਫਿਰ ਸਾਨੂੰ ਜਿਹੜਾ ਬੋਟ ਰਾਹੀਂ ਜਾਣਾ ਪਊ, ਬੋਟ ਰਾਹੀਂ ਹੀ ਰਸਤਾ ਵੀ ਵਿੱਚ ਤੇ ਸੜਕ ਜਿਹੜੀ ਟੁੱਟੀ ਆ, ਪਰ ਰਾਵੀ ਤੋਂ ਪਾਰ ਜਾਣ ਵਾਸਤੇ ਬੋਟ ਦੀ ਹੀ ਲੋੜ ਪੈਣੀ ਆ। ਸੋ ਉਹਦੇ ਵਾਸਤੇ ਸਰਕਾਰ ਨੂੰ ਬੇਨਤੀ ਹੈ, ਡੀਸੀ ਸਾਹਿਬ ਨੂੰ, ਬੀਬੀ ਨੂੰ ਵੀ ਬੇਨਤੀ ਆ ਵੀ ਇਹੋ ਜਿਹੇ ਪਿੰਡਾਂ ਦਾ, ਤੇ ਐਮਐਲਏ ਸਾਹਿਬ ਨੂੰ ਬੇਨਤੀ ਵੀ ਇਹ ਤੇ ਸਰਕਾਰ ਨੂੰ ਬੇਨਤੀ ਵੀ ਇਹੋ ਜਿਹੇ ਪਿੰਡਾਂ ਦਾ ਜਿਹੜਾ ਉਹ ਪਤਾ ਲਿਆ ਜਾਵੇ। ਮੈਂ ਡਾਕਟਰ ਕਸ਼ਮੀਰ ਸਿੰਘ ਖੁੰਡਾ Hashia ਲੋਕ ਦਲ ਅਤੇ ਡਾਮੋ ਵੱਲੋਂ ਆਪ ਸਭ ਦੀ ਜ਼ਰੂਰ ਬੇਨਤੀ ਕਰਦਾ ਤੇ ਨਾਲ ਇਹ ਵੀ ਜਿਹੜਾ ਇਹਨਾਂ ਵੱਲੋਂ ਜਿਹੜੀ ਬੇਨਤੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।